ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਨਵਾਂ ਮਸਲਾ, ਇੱਕ ਨਵਾਂ ਵਿਵਾਦ ਸ਼ੁਰੂ ਹੋ ਗਿਆ। ਸਵਾਲ ਖੜੇ ਹੋਣ ਲੱਗ ਗਏ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ? ਕੀ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨਹੀਂ ਰਹਿਣਗੇ? ਕੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਐਡੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਸੀ, ਉਹਨਾਂ ਦੀ ਜਿਹੜੀ ਐਮਪੀਸ਼ਿਪ ਹੈ ਉਹ ਭੰਗ ਦੇ ਭਾਣੇ ਜਾਵੇਗੀ ਔਰ ਖਡੂਰ ਸਾਹਿਬ ਦੇ ਵਿੱਚ ਦੁਬਾਰਾ ਚੋਣਾਂ ਹੋਣਗੀਆਂ? ਇਹ ਸਵਾਲ ਤਾਂ ਉੱਠਣ ਲੱਗੇ ਹੈ ਕਿਉਂਕਿ ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਕੁਝ ਜਾਣਕਾਰੀ ਇੱਕ ਨਿੱਜੀ ਚੈਨਲ ਨੂੰ ਸਾਂਝੀ ਕੀਤੀ ਗਈ ਔਰ ਉਹਨਾਂ ਨੇ ਸਾਫ਼ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਰਿਮਾਈਂਡਰ ਭੇਜਿਆ ਗਿਆ ਸੀ ਲੋਕ ਸਭਾ ਦੇ ਸਪੀਕਰ ਵੱਲੋਂ ਔਰ ਉਸ ਰਿਮਾਈਂਡਰ ਦੇ ਵਿੱਚ ਇਹ ਯਾਦ ਕਰਾਇਆ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਗੈਰ ਹਾਜ਼ਰ ਰਹੇ ਨੇ ਕੁਝ ਪੰਤਾਲੀ ਤੋਂ ਛਿਆਲੀ ਦਿਨਾਂ ਵਾਸਤੇ, ਯਾਨੀ ਕਿ ਦੋ ਸੈਸ਼ਨਸ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਅਟੈਂਡ ਨਹੀਂ ਕਰ ਸਕੇ ਜਾਂ ਉਹਨਾਂ ਨੇ ਨਹੀਂ ਕੀਤੇ। ਔਰ ਜਿਸ ਵਾਸਤੇ ਇਹ ਰਿਮਾਈਂਡ ਕਰਾਇਆ ਗਿਆ ਸੀ ਕਿ ਸੱਠ ਦਿਨ ਦਾ ਪੂਰਾ ਸਮਾਂ ਹੁੰਦਾ, ਜੇ ਸੱਠ ਦਿਨ ਤੱਕ ਕੋਈ ਮੈਂਬਰ ਗੈਰ ਹਾਜ਼ਰ ਰਵੇ ਤਾਂ ਉਸ ਦੀ ਮੈਂਬਰੀ ਰੱਦ ਕਰ ਦਿੱਤੀ ਜਾਂਦੀ ਹੈ, ਉਸ ਦੀ ਮੈਂਬਰਸ਼ਿਪ ਰੱਦ ਕਰਕੇ, ਉਸ ਦੀ ਐਮਪੀਸ਼ਿਪ ਰੱਦ ਕਰਕੇ ਤੇ ਉਹਨਾਂ ਦੀ ਥਾਂ ਦੇ ਉੱਤੇ ਇੱਕ ਨਵਾਂ ਐਮਪੀ ਚੁਣਨ ਵਾਸਤੇ ਚੋਣ ਜਿਹੜੀ ਹੈ ਉਹ ਉਲੀਕ ਦਿੱਤੀ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹ ਮਸਲਾ ਹੁਣ ਚੱਲਦਾ ਪਿਆ। ਜਿਵੇਂ ਕਿਹਾ ਗਿਆ ਕਿ ਛਿਆਲੀ ਦਿਨ ਦੇ ਕਰੀਬ ਸਮਾਂ ਲੰਘ ਚੁੱਕਿਆ, ਟੋਟਲ ਸੱਠ ਦਿਨ ਨੇ, ਬਹੁਤ ਘੱਟ ਸਮਾਂ ਰਹਿ ਗਿਆ ਔਰ ਇਹੀ ਸਵਾਲ ਖੜਾ ਹੋ ਰਿਹਾ ਕਿ ਇਹ ਬਜਟ ਇਜਲਾਸ ਜਿਹੜਾ ਹੁਣ ਫਰਵਰੀ ਮਹੀਨੇ 'ਚ ਸ਼ੁਰੂ ਹੋਣ ਜਾ ਰਿਹਾ, ਉਸ ਵਿੱਚ ਕੀ ਭਾਈ ਅੰਮ੍ਰਿਤਪਾਲ ਸਿੰਘ ਪੇਸ਼ ਹੋ ਸਕਦੇ ਨੇ, ਆ ਸਕਦੇ ਨੇ, ਉਸ ਸੰਸਦੀ ਇਜਲਾਸ ਦਾ ਹਿੱਸਾ ਬਣ ਸਕਦੇ ਨੇ? ਔਰ ਇਮਾਨ ਸਿੰਘ ਖਾਰਾ ਦੱਸਦੇ ਨੇ ਕਿ ਇਸੇ ਕਾਰਨ ਵਾਸਤੇ ਇੱਕ ਪਟੀਸ਼ਨ ਲਿਖਣ ਦਾ ਫੈਸਲਾ ਕੀਤਾ ਗਿਆ ਸੀ, High Court ਦਾ ਦਰਵਾਜ਼ਾ ਖੜਕਾਉਣ ਦਾ ਫੈਸਲਾ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਨੇ ਇਹਨਾਂ ਸਾਰੀਆਂ ਦਲੀਲਾਂ ਨੂੰ ਖਾਰਜ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਗਣਤੰਤਰ ਦਿਵਸ ਦੀ ਪਰੇਡ ਦੇਖਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਪਟੀਸ਼ਨ ਲਿਖਣ ਦਾ ਫੈਸਲਾ ਕੀਤਾ ਗਿਆ ਸੀ, ਕੁਝ ਪਟੀਸ਼ਨਸ ਤਿਆਰ ਵੀ ਕੀਤੀਆਂ ਗਈਆਂ ਨੇ, ਪਰ ਇਸ ਤਰ੍ਹਾਂ ਦੀ ਕੋਈ ਗੱਲ ਜਿਸ ਤਰ੍ਹਾਂ ਦੀ ਮੀਡੀਆ 'ਚ ਪ੍ਰਚਾਰੀ ਜਾ ਰਹੀ ਹੈ ਉਸ ਤਰ੍ਹਾਂ ਦੀ ਅਜੇ ਤੱਕ ਸਾਹਮਣੇ ਨਹੀਂ ਆਈ। ਇਮਾਨ ਸਿੰਘ ਖਾਰਾ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਮੁੜ ਕੇ ਜਦੋਂ ਉਹਨਾਂ ਨੂੰ ਰਿਮਾਈਂਡਰ ਆਇਆ ਸੀ, ਇੱਕ ਚਿੱਠੀ ਲਿਖੀ ਸੀ ਲੋਕ ਸਭਾ ਸਪੀਕਰ ਨੂੰ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ, ਇਹ ਅਰਜ਼ ਕੀਤੀ ਸੀ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਉਹ ਸੰਸਦੀ ਇਜਲਾਸ ਦਾ ਹਿੱਸਾ ਬਣ ਸਕਣ, ਆਪਣੀ ਮੈਂਬਰਸ਼ਿਪ ਜਿਹੜੀ ਹੈ ਉਹ ਬਹਾਲ ਰੱਖ ਸਕਣ। ਪਰ ਉਸ ਦੇ ਜਵਾਬ ਦੇ ਇਵਜ਼ ਦੇ ਵਿੱਚ ਲੋਕ ਸਭਾ ਸਪੀਕਰ ਨੇ ਇਹ ਉੱਤਰ ਦਿੱਤਾ ਸੀ ਕਿ ਉਹ ਨਿਰਧਾਰਤ ਨਹੀਂ ਹੈਗੇ ਕੋਈ ਇਜਾਜ਼ਤ ਦੇਣ ਲਈ, ਇਸ ਵਾਸਤੇ ਉਹਨਾਂ ਨੂੰ ਸੰਬੰਧਿਤ ਅਦਾਲਤ ਤੋਂ ਇਜਾਜ਼ਤ ਲੈਣੀ ਪਵੇਗੀ ਔਰ ਅਦਾਲਤ ਦੀ ਇਜਾਜ਼ਤ ਤੋਂ ਬਾਅਦ ਹੀ ਉਹ ਹਿੱਸਾ ਬਣ ਸਕਦੇ ਨੇ, ਨਹੀਂ ਤਾਂ ਇਸ ਦੀ ਥਾਂ ਦੇ ਉੱਤੇ ਉਹ ਛੁੱਟੀ ਅਪਲਾਈ ਕਰ ਦੇਣ, ਸੰਸਦ ਤੋਂ ਹੌਲੀਡੇ ਅਪਲਾਈ ਕਰ ਦੇਣ, ਜਿਸ ਦੇ ਨਾਲ ਉਹਨਾਂ ਨੂੰ ਥੋੜੀ ਰਿਆਇਤ ਜਿਹੜੀ ਆ ਉਹ ਮਿਲ ਸਕਦੀ ਹੈ। ਹੁਣ ਇਸੇ ਆਧਾਰ ਦੇ ਉੱਤੇ ਪਟੀਸ਼ਨ ਫਾਈਲ ਕਰਨ ਦੀ ਗੱਲ ਇਮਾਨ ਸਿੰਘ ਖਾਰਾ ਨੇ ਕੀਤੀ ਸੀ, ਪਰ ਦੂਜੇ ਪਾਸੇ ਜਿਹੜੀਆਂ ਤਜਵੀਜ਼ਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਗਣਤੰਤਰ ਦਿਵਸ ਦੀ ਪਰੇਡ ਵੇਖਣਾ ਚਾਹੁੰਦੇ ਨੇ, ਉਸ ਤੋਂ ਮੁਨਕਰ ਹੁੰਦੇ ਨਜ਼ਰ ਆ ਰਹੇ ਇਮਾਨ ਸਿੰਘ ਖਾਰਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਵੇਖਣ ਦੀ ਗੱਲ ਹੈ। ਭਾਈ ਅੰਮ੍ਰਿਤਪਾਲ ਸਿੰਘ ਕੀ ਇਸ ਸੰਸਦੀ ਇਜਲਾਸ ਦਾ ਹਿੱਸਾ ਬਣ ਸਕਦੇ ਆ ਜਾਂ ਨਹੀਂ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.